ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਚਣਾ ਤੇ ਕੰਮ ਕਰਨ ਤੋਂ ਪਹਿਲਾਂ ਸੋਚਣਾ ਬਹੁਤ ਜ਼ਰੂਰੀ ਹੈ। ਤੁਸਾਂ ਬਿਨਾਂ ਸੋਚਣ ਤੋਂ ਜੋ ਕੰਮ ਕਰਦੇ ਹੋ, ਬਹੁਤ ਵਾਰ ਉਸ ਕੰਮ ਦਾ ਨਤੀਜਾ, ਕੰਮ ਦਾ ਰਿਜ਼ਲਟ ਬੁਰਾ ਨਿਕਲਦਾ ਹੈ, ਅਸਰ ਉਹਦਾ ਮਾੜਾ ਦਿਖਾਈ ਦਿੰਦਾ ਹੈ। ਇਸੇ ਕਰਕੇ ਕਹਿੰਦੇ ਨੇ ਵੀ ਪਹਿਲਾਂ ਸੋਚੋ ਤੇ ਫੇਰ ਬੋਲੋ। ਤਾਂ ਹੀ ਕਹਿੰਦੇ ਨੇ ਵੀ ਪਹਿਲਾਂ ਸੋਚੋ ਤੇ ਫੇਰ ਕਰੋ। ਸੋਚਣਾ ਬਹੁਤ ਜ਼ਰੂਰੀ ਹੈ, ਪਰ ਦੋ ਗੱਲਾਂ ਦਾ ਚੇਚਾ ਚੇਤਾ ਰਹੇ। ਇੱਕ ਤੇ ਓਵਰ ਨਹੀਂ ਸੋਚਣਾ, ਓਵਰ ਥਿੰਕਿੰਗ ਬੰਦ ਕਰੋ, ਤੇ ਨੰਬਰ ਦੋ, ਨੈਗੇਟਿਵ ਨਹੀਂ ਸੋਚਣਾ। ਤੁਸੀਂ ਕੋਈ ਮਸਲਾ ਹੱਲ ਕਰਨਾ ਚਾਹੁੰਦੇ ਹੋ, ਕੋਈ ਕੰਮ ਕਰਨਾ ਚਾਹੁੰਦੇ ਹੋ, ਪੋਜ਼ੀਟਿਵ ਸੋਚੋ, ਉਹਨੂੰ ਉਹਦੇ ਐਂਗਲ ਬਣਾਓ, ਉਹਦਾ ਹੱਲ ਕੱਢੋ, ਉਸ ਰਾਹ ਤੇ ਤੁਰੋ ਤਾਂ ਕਿ ਤੁਸੀਂ ਆਪਣੀ ਮਿੱਥੀ ਹੋਈ ਮੰਜ਼ਿਲ ਤੱਕ ਆਪਣੀ ਪਹੁੰਚ ਬਣਾ ਸਕੋ। ਸੋਚੋ, ਪਰ ਜਿੰਨਾ ਕੁ ਤੁਹਾਡਾ ਆਪਣਾ ਮਿਆਰ ਹੈ ਉਹਦੇ ਅਕੋਰਡਿੰਗ ਸੋਚੋ, ਜਿੰਨੀ ਤੁਹਾਡੀ ਹੱਦਬੰਦੀ ਹੈ, ਜਿੰਨੀ ਤੁਹਾਡੀ ਔਕਾਤ ਹੈ ਉਹਦੇ ਅਕੋਰਡਿੰਗ ਸੋਚੋ, ਔਰ ਉਹਨੂੰ ਸੋਚੋ ਹੀ ਨਾ, ਉਹਨੂੰ ਨਾਲ ਐਕਸ਼ਨ ਦੇ ਵਿੱਚ ਤਬਦੀਲ ਵੀ ਕਰੋ। ਸੋਚੀ ਜਾਓ, ਸੋਚੀ ਜਾਓ, ਮੈਂ ਕੰਮ ਕਰਾਂਗਾ, ਕੰਮ ਕਰਾਂਗਾ, ਪਰ ਕਰੋ ਨਾ, ਉਹਦਾ ਕੀ ਲਾਭ ਹੋਇਆ? ਸੋਚੀ ਜਾਓ ਮੈਂ ਰੋਟੀ ਖਾਵਾਂਗਾ, ਖਾਵਾਂਗਾ, ਖਾਓ ਨਾ ਤੇ ਭੁੱਖ ਮਰ ਜਾਏਗੀ। ਸੋਚੀ ਜਾਓ ਵੀ ਮੈਂ ਪਾਣੀ ਪੀਵਾਂਗਾ, ਪੀਵਾਂਗਾ, ਤੇ ਪੀਵੋ ਨਾ, ਕੀ ਪਿਆਸ ਮਰ ਜਾਏਗੀ? ਸੋਚੋ, ਪਰ ਸੋਚਣ ਤੋਂ ਬਾਅਦ ਐਕਸ਼ਨ ਦਾ ਹੋਣਾ ਬੜਾ ਜ਼ਰੂਰੀ ਹੈ। ਉਹ ਕੰਮ ਕਰਨ ਦਾ, ਕੰਮ ਕਰਨ ਵਾਸਤੇ ਹੀਆ ਕਰਨਾ, ਅੱਗੇ ਵਧਣਾ, ਇਹ ਬੜਾ ਜ਼ਰੂਰੀ ਹੈ। ਸੋਚੋ, ਪਰ ਵਿਅਰਥ ਨਾ ਸੋਚੋ, ਨੈਗੇਟਿਵ ਨਾ ਸੋਚੋ, ਓਵਰ ਨਾ ਸੋਚੋ। ਸੋਚ ਕੇ ਕੰਮ ਕਰਨ ਵਾਲਾ ਬੰਦਾ ਕਾਮਯਾਬ ਹੁੰਦਾ ਹੈ। ਉਹ ਐਂਗਲ ਬਣਾ ਲੈਂਦਾ ਹੈ ਵੀ ਆਹ ਜਿਹੜਾ ਮੈਂ ਕੰਮ ਕਰਨ ਵਾਸਤੇ ਜਾ ਰਿਹਾ, ਦੁਕਾਨਦਾਰੀ ਕਰ ਰਿਹਾ, ਜੋਬ ਕਰ ਰਿਹਾ, ਖੇਤੀ ਕਰ ਰਿਹਾ, ਆਫਟਰ ਆਲ ਉਹ ਸੋਚ ਕੇ ਹੀ ਕਰਦਾ ਹੈ ਨਾ। ਸੋਚ ਕੇ ਜ਼ਿਮੀਂਦਾਰ ਜ਼ਮੀਨ ਦੇ ਅੰਦਰ ਬੀਜ ਪਾਉਂਦਾ ਹੈ ਨਾ ਵੀ ਮੈਂ ਬੀਜ ਬੀਜ ਰਿਹਾ ਤੇ ਕਿਉਂ ਬੀਜ ਰਿਹਾ। ਜੇ ਕੋਈ ਉਹਨੂੰ ਸਵਾਲ ਵੀ ਕਰੇ ਵੀ ਕਿਉਂ, ਤੇ ਉਹ ਕਹਿੰਦਾ ਯਾਰ ਕੈਸੀ ਹਾਸੋਹੀਣੀ ਗੱਲ ਹੈ, ਕੁਝ ਬੀਜਾਂਗਾ ਨਹੀਂ ਤੇ ਕੁਝ ਉੱਗੇਗਾ ਨਹੀਂ, ਕੁਝ ਉੱਗੇਗਾ ਨਹੀਂ ਤੇ ਘਰ ਪਰਿਵਾਰ ਚੱਲੇਗਾ ਕਿਵੇਂ? ਜੋਬ ਕਰਾਂਗਾ ਨਹੀਂ, ਪੈਸਾ ਆਏਗਾ ਨਹੀਂ ਤੇ ਘਰ-ਬਾਰ ਚੱਲੇਗਾ ਕਿਵੇਂ? ਦੁਕਾਨਦਾਰੀ ਕਰਾਂਗਾ ਨਹੀਂ, ਬਿਜ਼ਨਸ ਕਰਾਂਗਾ ਨਹੀਂ, ਮਾਇਆ ਆਏਗੀ ਨਹੀਂ ਤੇ ਜਿਹੜੇ ਮੇਰੇ ਮਾਇਆ ਦੇ ਨਾਲ ਜੁੜੇ ਕੰਮ ਨੇ ਉਹ ਪੂਰੇ ਕਿਵੇਂ ਹੋਣਗੇ? ਜਿਹੜੇ ਧਨ ਨੇ ਕੰਮ ਪੂਰੇ ਕਰਨੇ ਨੇ ਉਹ ਪੂਰੇ ਕਿਵੇਂ ਹੋਣਗੇ? ਸੋਚੋ, ਉਸ ਤੋਂ ਬਾਅਦ ਐਕਸ਼ਨ ਲਵੋ। ਚੰਗਾ ਸੋਚੋ, ਨੈਗੇਟਿਵ ਨਾ ਸੋਚੋ। ਜਦੋਂ ਕੋਈ ਤੁਹਾਡੇ ਤੇ ਪ੍ਰਸ਼ਨ ਕਰਦਾ ਹੈ ਤੇ ਮੈਂ ਬਹੁਤ ਵਾਰੀ ਇਹ ਵੇਖਿਆ ਹੈ ਵੀ ਇੱਕ ਨਿੱਕਾ ਜਿਹਾ ਫਿਕਰਾ ਉਹਦੀ ਜ਼ੁਬਾਨੋਂ ਨਿਕਲਦਾ ਹੈ ਤੇ ਤੁਸੀਂ ਬਿਨਾਂ ਸੋਚਣ ਤੋਂ ਉਹਦਾ ਜਵਾਬ ਦੇਣਾ ਸ਼ੁਰੂ ਕਰ ਦਿੰਦੇ ਹੋ। ਔਰ ਪਤਾ ਕਿਉਂ? ਤੁਸੀਂ ਇਹ ਸੋਚਦੇ ਹੋ ਵੀ ਇਹਨੇ ਆਹ ਕਹਿਣਾ ਹੈ, ਜੋ ਤੁਹਾਡੇ ਮਨ ਵਿੱਚ ਆ ਜਾਂਦਾ ਹੈ। ਹੋ ਸਕਦਾ ਹੋ ਸਕਦਾ ਉਹਨੇ ਕੁਝ ਹੋਰ ਕਹਿਣਾ ਹੋਵੇ।
ਅਗਲੇ ਦੀ ਜ਼ੁਬਾਨੋਂ ਅਜੇ ਚਾਰ ਲਫ਼ਜ਼ ਨਹੀਂ ਨਿਕਲੇ ਹੁੰਦੇ ਤੇ ਤੁਸੀਂ ਕਾਹਲੇ ਪੈ ਜਾਂਦੇ ਹੋ। ਜਿਹੜੀ ਕਾਹਲ ਹੈ ਨਾ ਤੁਹਾਨੂੰ, ਉਹ ਤੰਗ ਕਰ ਰਹੀ ਹੈ। ਅਗਲੇ ਦੀ ਗੱਲ ਸੁਣ ਲਓ, ਪੂਰੀ ਸੁਣ ਲਓ, ਹੋ ਸਕਦਾ ਉਹਦੇ ਵਿੱਚੋਂ ਕੁਝ ਹੋਰ ਨਿਕਲੇ, ਤੁਹਾਨੂੰ ਹੋਰ ਜਵਾਬ ਦੇਣਾ ਬਣਦਾ ਹੋਵੇ, ਤੁਸੀਂ ਜਵਾਬ ਹੋਰ ਦੇ ਰਹੇ ਹੋ। ਤੇ ਕਈ ਵਾਰੀ ਕਾਹਲੇਪਣ ਦੇ ਅੰਦਰ ਜਦੋਂ ਤੁਸੀਂ ਅੱਗੋਂ ਫਟਾਫਟ ਜਵਾਬ ਦਿੰਦੇ ਹੋ ਨਾ, ਹਾਂ ਮੈਨੂੰ ਪਤਾ ਹੈ, ਮੈਨੂੰ ਪਤਾ ਹੈ ਤੂੰ ਕੀ ਕਹਿਣਾ ਹੈ, ਤੇ ਅਗਲਾ ਸਿਆਣਾ ਬੰਦਾ ਤੁਹਾਡੀ ਗੱਲ ਸੁਣ ਕੇ ਤੇ ਫਿਰ ਉਹ ਕਹਿੰਦਾ ਵੀ ਜੋ ਤੂੰ ਜਵਾਬ ਦੇ ਰਿਹਾ ਮੈਂ ਤੇ ਕਹਿਣਾ ਹੀ ਨਹੀਂ ਸੀ, ਮੈਂ ਤੇ ਪੁੱਛਣਾ ਹੀ ਨਹੀਂ ਸੀ, ਮੇਰਾ ਤੇ ਸਵਾਲ ਹੀ ਹੋਰ ਹੈ, ਮੇਰਾ ਤੇ ਮਸਲਾ ਹੀ ਹੋਰ ਹੈ। ਫਿਰ ਤੁਹਾਨੂੰ ਲੱਜਾ ਆਉਂਦੀ ਹੈ ਵੀ ਮੈਂ ਪਹਿਲਾਂ ਕਿਉਂ ਬੋਲਿਆ। ਜਵਾਬ ਦੇਣ ਤੋਂ ਪਹਿਲਾਂ ਸੋਚੋ, ਕੰਮ ਕਰਨ ਤੋਂ ਪਹਿਲਾਂ ਸੋਚੋ, ਬੋਲਣ ਤੋਂ ਪਹਿਲਾਂ ਸੋਚੋ, ਤੁਰਨ ਤੋਂ ਪਹਿਲਾਂ ਸੋਚੋ ਵੀ ਮੈਂ ਤੁਰਨਾ ਕਿੱਧਰ ਨੂੰ ਹੈ, ਜੰਗਲ ਵਿੱਚ ਤੁਰਨਾ ਹੈ, ਬਾਗ ਵਿੱਚ ਤੁਰਨਾ ਹੈ, ਘਾਟੇ ਵੱਲ ਤੁਰਨਾ ਹੈ, ਵਾਧੇ ਵੱਲ ਤੁਰਨਾ ਹੈ, ਤੁਰਨਾ ਕਿੱਧਰ ਹੈ। ਤੋ ਖੈਰ ਤੁਰਨ ਤੋਂ ਮਤਲਬ ਇਹ ਜ਼ਿੰਦਗੀ ਦਾ ਸਫ਼ਰ ਤੈਅ ਕਰਨਾ ਹੈ ਤੇ ਕਿਵੇਂ ਕਰਨਾ ਹੈ, ਮੈਂ ਬੁਰਿਆਂ ਦੇ ਨਾਲ ਰਹਿ ਕੇ ਕਰਨਾ ਹੈ ਜਾਂ ਚੰਗਿਆਂ ਦੇ ਨਾਲ ਰਹਿ ਕੇ ਕਰਨਾ ਹੈ। ਤੋ ਖੈਰ ਬਹੁਤ ਸਾਰੇ ਜ਼ਿੰਦਗੀ ਦੇ ਐਂਗਲ ਨੇ ਜਿਨ੍ਹਾਂ ਬਾਰੇ ਸੋਚਣਾ ਬਹੁਤ ਜ਼ਰੂਰੀ ਬਣ ਜਾਂਦਾ ਹੈ। ਅੱਛਾ, ਇੱਕ ਹੋਰ ਗੱਲ, ਮੰਨ ਲਓ ਤੁਸੀਂ ਕਿਸੇ ਵਿਆਹ ਦੀ ਪਾਰਟੀ ਵਿੱਚ ਗਏ, ਗੁਰਦੁਆਰੇ ਦੇ ਅੰਦਰ ਗਏ, ਲੰਗਰ ਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਬਣੀਆਂ ਹੋਣ, ਪਾਰਟੀ ਦੇ ਅੰਦਰ, ਵਿਆਹ ਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਬਣੀਆਂ ਹੋਣ, ਬੜੇ ਸਾਰੇ ਖਾਣ ਵਾਲੀਆਂ ਚੀਜ਼ਾਂ ਚੰਗੀਆਂ ਚੰਗੀਆਂ ਪਈਆਂ ਨੇ। ਹੁਣ ਤੁਸੀਂ ਕੁਛ ਚੀਜ਼ ਚੁਣਦੇ ਹੋ ਤੇ ਖਾਣਾ ਸ਼ੁਰੂ ਕਰਦੇ ਹੋ, ਤੁਹਾਡੇ ਨਾਲ ਦਾ ਦੂਜੀ ਚੀਜ਼ ਖਾਈ ਜਾ ਰਿਹਾ। ਅਗਰ ਉਹ ਕਹਿੰਦਾ ਹੈ ਵੀ ਆਹ ਚੀਜ਼ ਬੜੀ ਟੇਸਟ ਹੈ, ਖਾ ਕੇ ਵੇਖ, ਤੁਸੀਂ ਸੋਚਦੇ ਹੋ ਨਾ ਵੀ ਨਹੀਂ ਮੈਂ ਨਹੀਂ ਖਾਣਾ। ਅਗਲਾ ਪੁੱਛਦਾ ਵੀ ਕਿਉਂ? ਤੁਸੀਂ ਕਹਿੰਦੇ ਹੋ ਨਹੀਂ ਯਾਰ ਮੈਨੂੰ ਸ਼ੂਗਰ ਦਾ ਰੋਗ ਹੈ, ਮੈਂ ਨਹੀਂ ਖਾਣਾ, ਮੈਨੂੰ ਕੋਲੈਸਟਰੋਲ ਹੈ, ਮੈਂ ਨਹੀਂ ਖਾਣਾ, ਮੈਨੂੰ ਬਲੱਡ ਪ੍ਰੈਸ਼ਰ ਹੈ, ਮੈਂ ਨਹੀਂ ਖਾਣਾ, ਮੈਂ ਤਾਂ ਤਲੀ ਚੀਜ਼ ਨੂੰ ਅਵੋਇਡ ਕਰਦਾ, ਮੈਨੂੰ ਕੋਲੈਸਟਰੋਲ ਹੈ, ਮੈਂ ਤਾਂ ਇਹ ਕਰਕੇ ਨਹੀਂ ਖਾ ਰਿਹਾ। ਸੋਚਦੇ ਹੋ ਨਾ? ਔਰ ਜਿਹੜਾ ਬੰਦਾ ਸੋਚਦਾ ਨਹੀਂ, ਖੀਰ ਮਿਲੀ ਖਾ ਲਈ, ਚੌਲ ਮਿਲੇ ਖਾ ਲਏ, ਜਲੇਬੀਆਂ ਮਿਲੀਆਂ ਖਾ ਲਈਆਂ, ਲੱਡੂ, ਬਰਫੀ, ਦੂਜਾ ਤੀਜਾ ਜੋ ਮਿਲਦਾ ਰਗੜੀ ਗਿਆ, ਆਪਣੇ ਪੇਟ ਨੂੰ ਬਿਨ ਸਮਝ ਕੇ ਦੇ ਅੰਦਰ ਸਭ ਕੁਝ ਸੁੱਟੀ ਗਿਆ, ਤੰਦਰੁਸਤ ਰਹਿ ਜਾਏਗਾ? ਤੰਦਰੁਸਤ ਤੇ ਉਹੀ ਰਹਿੰਦਾ ਨਾ ਜਿਹੜਾ ਖਾਣ ਤੋਂ ਪਹਿਲਾਂ ਸੋਚਦਾ ਹੈ ਵੀ ਡਾਕਟਰ ਨੇ ਕਿਹਾ ਸੀ ਤੇਰੇ ਵਾਸਤੇ ਸ਼ਰਾਬ ਹਾਨੀਕਾਰਕ ਹੈ, ਡਾਕਟਰ ਨੇ ਕਿਹਾ ਸੀ ਤੇਰੇ ਵਾਸਤੇ ਮਿੱਠਾ ਹਾਨੀਕਾਰਕ ਹੈ, ਡਾਕਟਰ ਨੇ ਕਿਹਾ ਸੀ ਤਲੀਆਂ ਚੀਜ਼ਾਂ ਤੋਂ ਪਰਹੇਜ਼ ਕਰੇਗਾ ਤੇ ਤਾਂ ਤੇਰਾ ਬਚਾਅ ਹੈ, ਨਹੀਂ ਤੇ ਹਾਰਟ ਅਟੈਕ ਹੋਏਗਾ। ਤੋ ਖੈਰ ਖਾਣ ਤੋਂ ਪਹਿਲਾਂ ਜਿਵੇਂ ਸੋਚਦੇ ਹੋ, ਬੋਲਣ ਤੋਂ ਪਹਿਲਾਂ ਸੋਚੋ, ਕਰਨ ਤੋਂ ਪਹਿਲਾਂ ਸੋਚੋ, ਚੱਲਣ ਤੋਂ ਪਹਿਲਾਂ ਸੋਚੋ, ਪਰ ਸੋਚਦੇ ਹੀ ਨਾ ਰਹਿ ਜਿਓ, ਬਹਿ ਬਹਿ ਕੇ ਸੋਚਦੇ ਸੋਚਦੇ ਹੀ ਉੱਥੇ ਬੈਠੇ ਨਾ ਰਹਿਓ, ਅੱਗੇ ਨਾਲ ਨਾਲ ਤੁਰਨ ਦਾ ਯਤਨ ਵੀ ਕਰਿਓ। ਸੋਚ ਆਧਾਰਿਤ ਕੀਤੇ ਹੋਏ ਕੰਮ ਲਾਹੇਵੰਦ ਹੋ ਨਿਬੜਦੇ ਨੇ ਤੇ ਜਿਹੜੇ ਬਿਨਾਂ ਸੋਚਣ ਤੋਂ ਵੇਖੀ ਜਾਏਗੀ, ਆ ਸਾਡੇ ਪੰਜਾਬੀਆਂ ਦੇ ਅੰਦਰ ਜਿਹੜੀ ਗੱਲ ਹੈ ਨਾ, ਵੇਖੀ ਜਾਏਗੀ, ਉਹ ਜਦੋਂ ਵੇਖੀ ਜਾਏ ਕਹਿ ਦਿੰਦੇ ਨਾ, ਉਦੋਂ ਸਾਰੇ ਅਕਲ ਦੇ ਦਰਵਾਜ਼ੇ ਬੰਦ ਕਰ ਦਿੰਦੇ ਨੇ, ਵੇਖੀ ਜਾਏਗੀ। ਬਈ ਭਰਾ ਸੋਚ ਲਾ, ਦੂਜਾ ਸਮਝਾ ਰਿਹਾ, ਵੇਖੀ ਜਾਏ ਕੋਈ ਗੱਲ ਦਾ ਜਵਾਬ ਥੋੜ੍ਹਾ ਹੈ। ਖੈਰ ਇਹ ਵੇਖੀ ਜਾਏਗੀ ਵਾਲੀ ਗੱਲ ਨੂੰ ਛੱਡੋ, ਪਲਾਨਿੰਗ ਕਰੋ, ਸੋਚੋ, ਚੰਗਾ ਸੋਚੋ, ਕੰਮਕਾਰ ਕਰੋ, ਮਿਹਨਤ ਕਰੋ, ਜਨੂੰਨ ਨਾਲ ਕਰੋ, ਲਗਨ ਨਾਲ ਕਰੋ, ਤਾਂ ਕਿ ਤੁਹਾਡੇ ਮਸਲੇ ਹੱਲ ਹੋਣੇ ਸ਼ੁਰੂ ਹੋਣ। ਵਾਹਿਗੁਰੂ ਜੀ ਕਾ ਖਾਲਸਾ।